ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਰਲ ਮਿਲ ਕਰਕੇ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਨੇ ਜਿਹੜਾ Operation Blue Star ਕੀਤਾ, ਸ੍ਰੀ ਹਰਮੰਦਰ ਸਾਹਿਬ, Sri Akal Takht Sahib ਢਾਹ ਢੇਰੀ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾਉਣ ਵਾਸਤੇ Sri Darbar Sahib, Sri Akal Takht Sahib ਨਮਸਤਕ ਹੋਣ ਗਏ ਸੀ, ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅਟੈਕ ਕਰਕੇ ਉਹਨੂੰ ਢਾਹ ਢੇਰੀ ਕਰ ਦਿੱਤਾ। ਅੱਜ ਆਪਾਂ ਸਾਰੇ ਸਾਬਤ ਸੂਰਤ ਸਿੱਖ ਜਥੇਬੰਦੀ ਅਤੇ ਸਮੁੱਚੇ ਇਲਾਕੇ ਦੀਆਂ ਧਾਰਮਿਕ ਜਥੇਬੰਦੀਆਂ ਰਲ ਮਿਲ ਕਰਕੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ Ghalughara Diwas ਮਨਾ ਰਹੀਆਂ ਨੇ। ਅੱਜ 6 ਜੂਨ ਨੂੰ ਅਸੀਂ ਸਰਹੰਦ ਮੰਡੀ ਦੇ ਵਿੱਚ ਸਾਰੇ ਰਲ ਮਿਲ ਕਰਕੇ ਇਹ ਦਿਹਾੜਾ ਮਨਾ ਰਹੇ ਹਾਂ। 20ਵੀਂ ਸਦੀ ਦੇ ਮਹਾਨ ਸੂਰਬੀਰ ਯੋਧੇ ਭਾਈ ਸਾਹਿਬ ਭਾਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਅਤੇ ਅਨੇਕਾਂ ਹੀ ਸਿੰਘ ਜਿਨ੍ਹਾਂ ਨੇ ਜਾਮੇ ਸ਼ਹਾਦਤ ਪ੍ਰਾਪਤ ਕੀਤੀ, ਉਹਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਮਨਾਉਂਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅੱਜ ਇੱਕ ਹੋਰ ਇਲਾਕਾ ਨਿਵਾਸੀਆਂ ਵਾਸਤੇ ਬਹੁਤ ਵੱਡੀ ਮਤਲਬ ਦੇਣ ਹੈਗੀ ਕਿ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਸਤਵੰਤ ਸਿੰਘ, ਕੇਹਰ ਸਿੰਘ, ਬਲਬੀਰ ਸਿੰਘ ਤੇ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਉਸ ਜ਼ਾਲਮ ਨੂੰ ਸੋਧਾ ਲਾਉਣ ਵਾਸਤੇ ਵਿਉਂਤ ਬਣਾਈ ਸੀ। ਭਾਈ ਕੇਹਰ ਸਿੰਘ ਜੀ ਦੇ ਪੋਤਰੇ ਅੱਜ ਸਾਡੇ ਵਿੱਚ ਸੁਸ਼ੋਭਿਤ ਨੇ ਤੇ ਸਾਰੀ ਸੰਗਤ ਰਲ ਮਿਲ ਕਰਕੇ, ਭਾਈ ਖੁਸ਼ਵਿੰਦਰ ਸਿੰਘ ਜੀ ਬੱਤਰਾ ਸਾਹਿਬ, ਪ੍ਰੋਫੈਸਰ ਸਾਹਿਬ, ਸਾਰੇ ਰਲ ਮਿਲ ਕਰਕੇ ਇਹਨਾਂ ਦਾ ਸਨਮਾਨ ਕਰ ਰਹੇ ਅੱਜ ਦੇ ਦਿਹਾੜੇ। ਪਰ ਬੜੀ ਮੈਨੂੰ ਕਹਿਣ ਦੇ ਵਿੱਚ ਕੋਈ ਸ਼ਰਮ ਨਹੀਂ ਹੈ, ਕੋਈ ਉਹ ਨਹੀਂ ਹੈਗੀ ਕਿ ਸਾਡੀ ਆਪਣੀ ਸਰਕਾਰ 25 ਸਾਲ Punjab ਦੇ ਵਿੱਚ ਰਹੀ, ਜਿਹਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਹਿੰਦੇ ਹਾਂ, ਪਰ ਭਾਈ ਸਾਹਿਬ ਅੱਜ ਇੱਕ ਕਾਲਜ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਨੇ। ਮੇਰੀ ਕੌਮ ਨੂੰ, ਸਮੁੱਚੇ Khalsa Panth ਨੂੰ ਬੇਨਤੀ ਹੈ ਕਿ ਬਹੁਤ ਹੋ ਗਏ ਗੁਰਦੁਆਰੇ ਦੇ ਵਿੱਚ ਸੋਨੇ ਲਾਉਣੇ, ਬੜੇ ਪੱਥਰ ਅਸੀਂ ਗੁਰਦੁਆਰਿਆਂ ਦੇ ਵਿੱਚ ਲਾ ਤੇ, ਬੜੇ ਚੰਦੋਆ ਸਾਹਿਬ, ਰੁਮਾਲਾ ਸਾਹਿਬ ਭੇਟ ਕਰ ਲਏ, ਹੁਣ ਬਸ ਕਰੀਏ, ਕੌਮ ਦੇ ਹੀਰਿਆਂ ਨੂੰ, ਕੌਮ ਦੇ ਮਰਜੀਵੜਿਆਂ ਨੂੰ ਸੰਭਾਲੀਏ। ਇਹ ਬਹੁਤ ਹੀ ਮਹਾਨ ਸ਼ਖਸੀਅਤ ਭਾਈ ਕੇਹਰ ਸਿੰਘ ਜੀ ਦੇ ਪੋਤਰੇ ਭਾਈ ਸਾਹਿਬ ਜੀ ਸਾਡੇ ਵਿੱਚ ਆਏ ਨੇ ਤੇ ਜਥੇਬੰਦੀ ਨੇ ਸਮੂਹ ਫਤਿਹਗੜ੍ਹ ਸਾਹਿਬ ਜੀ ਦੀ ਸੰਗਤ ਵੱਲੋਂ ਅੱਜ ਇਹਨਾਂ ਦਾ ਸਨਮਾਨ ਕੀਤਾ ਗਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵਿਕਰਮ ਸਿੰਘ, ਪੋਤਰਾ ਸ਼ਹੀਦ ਬਾਬਾ ਕੇਹਰ ਸਿੰਘ ਜੀ।
ਹਾਂਜੀ, ਅੱਜ ਇੰਨਾ ਮਾਨ ਸਨਮਾਨ ਮਿਲਿਆ ਜਿਹੜਾ ਇੱਥੇ ਆ ਕੇ ਸੰਗਤ ਵੱਲੋਂ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਮੈਂ ਸੰਗਤ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ 6 ਜੂਨ Ghalughara ਵਾਲੇ ਦਿਨ ਮੈਨੂੰ ਯਾਦ ਕੀਤਾ, ਪਰਿਵਾਰ ਦਾਦਾ ਜੀ ਕਰਕੇ ਸਾਨੂੰ ਯਾਦ ਕਰਿਆ।
ਭਾਜੀ, ਸਰਕਾਰ ਵੱਲੋਂ ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਿਆ ਗਿਆ ਕੁਛ, ਮਤਲਬ ਕਿ ਜਿਵੇਂ ਉਹਨਾਂ ਨੇ ਸ਼ਹੀਦਾਂ ਦੇ ਪਰਿਵਾਰਾਂ ਲਈ ਕੁਛ ਕੀਤਾ ਅੱਜ ਤੱਕ?
ਨਹੀਂ, ਸਰਕਾਰਾਂ ਨੇ ਕੁਛ ਨਹੀਂ ਕੀਤਾ ਜੀ।
ਕਿੱਦਾਂ ਤੁਸੀਂ ਕੀ ਕਾਰੋਬਾਰ ਕਰ ਰਹੇ ਹੋ ਇਸ ਟਾਈਮ?
ਮੈਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਕਲੈਰੀਕਲ ਜੋਬ ਕਰਦਾ ਅਤੇ ਸ਼ਾਮ ਨੂੰ ਫਤਿਹਗੜ੍ਹ ਸਾਹਿਬ 'ਚ ਜੋਮੈਟੋ ਦਾ ਕੰਮ ਕਰਦਾ, ਜਿਸ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ।
ਐਡੀ ਵੱਡੀ ਸ਼ਹੀਦੀ ਤੁਹਾਡੇ ਪਰਿਵਾਰ ਵੱਲੋਂ ਦਿੱਤੀ ਗਈ, ਤੁਹਾਡੇ ਪਰਿਵਾਰ ਦੇ ਮੁਖੀ ਵੱਲੋਂ ਦਿੱਤੀ ਗਈ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਵੱਲੋਂ ਅਣਗੌਲਿਆ ਕਿ ਸਰਕਾਰ ਚਾਹੁੰਦੀ ਤਾਂ ਕੁਛ, ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਚਾਹੁੰਦੀ ਤਾਂ ਕੁਛ ਕਰਕੇ ਦਿੰਦੀ ਤੁਹਾਨੂੰ?
ਹਾਂਜੀ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਨਾਲ ਕਈ ਵਾਰ ਰਾਬਤਾ ਕਰਿਆ, ਉਹ ਕਹਿੰਦੇ ਵੀ ਅਸੀਂ ਕਰਦੇ ਆ ਕਰਦੇ ਆ, ਬਸ ਟਾਲ ਮਟੋਲ ਹੈ, ਕਿਸੇ ਨੇ ਸਾਡੇ ਕੰਨੀ ਧਿਆਨ ਨਹੀਂ ਦਿੱਤਾ, ਅਣਗੌਲਿਆ ਗਿਆ।